ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 5 ਨਗ ਲੈ ਕੇ ਆਂਦੇ ਆ, ਜਿਨ੍ਹਾਂ 'ਚ ਗੱਬਣਾ ਵੀ ਆ ਤੇ ਸੂਏ ਸਵਾਏ ਵੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਤੁਹਾਨੂੰ ਨਗ ਪਸੰਦ ਆਉਂਦਾ, ਫਿੱਟ ਬਹਿੰਦਾ, ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਤਾਰਾ ਜੀ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
83600 ਪੂਰਾ ਜੀ, 80929।
ਠੀਕ ਆ ਵੀਰੇ। ਪੰਜ ਨਗ ਆ ਜੀ ਅੱਜ?
ਪੰਜ ਨਗ ਆ, ਹਾਂਜੀ।
ਕਿੱਧਰੋਂ ਕਰਕੇ ਸ਼ੁਰੂ ਬਾਈ?
ਇਧਰੋਂ ਆਜੋ ਗੱਬਣ ਵਾਲੇ ਪਾਸੋਂ ਜੀ।
ਡੱਬੀ ਵੈੜ ਤੋਂ।
ਹਾਂਜੀ।
ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਣੀ ਆ ਜੀ।
ਠੀਕ ਆ, ਕਿੰਨਾ ਕੁ ਸਮਾਂ ਲੈਂਦੀ ਆ ਜੀ?
ਸਮਾਂ ਲੈ ਜਾਊ ਜੀ 5 ਤੋਂ 6 ਦਿਨ ਇਹ ਹੈ।
ਥਣਾਂ ਦੀ ਭਾਰ ਪਿੱਛੇ ਦੀ?
ਥਣਾਂ ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋ ਜੀ ਫੁੱਲ।
ਫੁੱਲ ਗਾਰੰਟੀ ਆ। ਕਿੰਨਾ ਪਿਆ ਜੂ ਕਰਮ ਵਾਲੀ?
ਦੁੱਧ ਪਿਆਉਣਾ ਚਾਹੀਦਾ 17 18 ਲੀਟਰ ਵੈੜ ਨੂੰ। 17 18 ਹੀ ਮਾਲਕ ਕਹਿੰਦੇ ਚੋਇਆ ਵਾ।
ਠੀਕ ਆ।
17 18 ਪਿਆਉਣਾ ਚਾਹੀਦਾ ਨਾਰਮਲ।
ਬਾਕੀ ਸੇਵਾ ਦਾ ਹਨਾ।
ਇਹ ਪਈ ਬਹੁਤ ਆਈ, ਨਿਕਲਣੀ ਬਹੁਤ ਆਈ।
ਸਹੀ ਗੱਲ ਆ। ਤੋਰ ਕੇ ਦਿਖਾ ਦੀ ਵੀਰੇ। ਦੁੱਧ ਹੁੰਦਾ ਵੀਰੇ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਬਾਕੀ ਰੰਗ ਪ੍ਰਿੰਟ ਵਾਲੀ ਆ। ਦਿਨ 5-4 ਦਿਨ ਤਾਂ ਡੇਟ ਮੁਤਾਬਕ ਹੀ ਪਏ ਆ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘਟ ਵੀ ਸਕਦੇ ਆ। ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਆ। ਸੋਹਣਾ ਹਵਾਨਾ, ਥਣ ਮੁੱਠੀ ਵਾਲਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਦੇ ਭੋਰਾ ਵੀ ਨਹੀਂ। ਰੰਗ ਪ੍ਰਿੰਟ ਤੁਹਾਡੇ ਸਾਹਮਣੇ ਆ ਜੀ, ਤੁਸੀਂ ਇਹ ਦੇਖ ਸਕਦੇ ਹੋ। ਕੁਆਲਿਟੀ ਵਾਈਜ਼ ਪੂਰੀ ਚੰਗੀ ਆ। ਤੇ ਮੁੱਲ ਬਈ ਅੱਜ ਵੀ ਫਿਰ ਚੱਕ ਲੋ ਚੱਕ ਲੋ ਵਾਲਾ ਹੀ ਕਰਨੇ ਆ।
ਚੱਕ ਲੋ ਚੱਕ ਲੋ ਵਾਲਾ ਹੀ ਹੋਊਗਾ ਜੀ।
ਠੀਕ ਆ, ਜਮਾ ਆਫਰ ਚ ਹੀ ਦੱਸ ਦੀ ਫਿਰ ਇਹਦੀ ਡਿਮਾਂਡ।
ਇਹਦਾ ਮੁੱਲ 47 ਹੈ ਜੀ, 45 ਦੀ ਦੇ ਦਿਆਂਗੇ।
45 ਦੀ ਦੇ ਦਾਂਗੇ।
ਹਾਂਜੀ।
ਮੁੱਲ ਬਾਈ ਕਹਿੰਦਾ 47,000 ਰੁਪਿਆ, 45,000 ਦੀ ਆਪਾਂ ਦੇ ਦਾਂਗੇ। ਵਿੱਚੋਂ ਥੋੜਾ ਘਣਾ ਮਾਣ ਤਾਣ ਜ਼ਰੂਰ ਹੋ ਜਾਊਗਾ, ਬੇਫਿਕਰ ਹੋ ਕੇ ਆ ਜਾਓ। ਬਾਕੀ ਚੰਗੀ ਆ ਹਨਾ ਵੈੜ।
ਚੰਗੀ ਆ ਜੀ, ਜੇ ਇਹੀ ਚੰਗੇ ਵਪਾਰੀ ਦੀ 55 ਦੀ ਹੋਣੀ।
ਠੀਕ ਆ ਬਾਈ। ਤੇ 2 ਨੰਬਰ ਵੀਰੇ?
ਇਹ ਵੀ ਦੂਜਾ ਸੂਆ ਸੂਣੀ ਆ ਜੀ।
ਠੀਕ ਆ ਜੀ।
ਇਹ ਵੀ ਹਫਤੇ ਦੀ ਕੱਚੀ ਹੈ ਮਾਲਕਾਂ ਦੇ ਦੱਸਣ ਮੁਤਾਬਕ, ਪਰ ਹੋ ਸਕਦਾ ਜੀ ਵੈੜ ਅੱਜ ਜਾਂ ਕੱਲ ਸੂ ਪਵੇ।
ਠੀਕ ਆ ਜੀ। ਤਿਆਰ ਮੰਨ ਕੇ ਆ ਜੇ।
ਤਿਆਰ ਮੰਨ ਕੇ ਆ ਜੇ, ਹਾਂਜੀ।
ਤੇ ਆ ਟਮਕਣਾ ਜਾਂ ਵੈਸੇ ਹੀ ਆ ਜੀ?
ਹਾਂਜੀ, ਇਹ ਵੈਸੇ ਹੀ ਆ।
ਠੀਕ ਆ ਬਾਈ।
ਇਹਦਾ ਵੈਸੇ ਹੀ ਆ।
ਤਿਆਰ ਮੰਨ ਕੇ ਆਵੇ, ਕਿਉਂਕਿ ਆਏ ਆ ਨਾ ਬਾਈ, ਕਈ ਵਾਰ ਉੱਪਰ ਥਾਂ ਜਾ ਕੇ ਸੂ ਵੀ ਪੈਂਦਾ।
ਬਸ ਤਿਆਰ ਮੰਨ ਕੇ ਆਵੇ। ਸੂ ਪੈਂਦਾ ਪਸ਼ੂ, ਹਾਂਜੀ।
ਇਹ ਤਾਂ ਗੱਲ ਹੈਗੀ ਆ, ਪਰ ਜੇ ਕੋਈ ਸੂ ਵੀ ਪਊ ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ।
ਦਿੱਕਤ ਵਾਲੀ ਗੱਲ ਨਹੀਂ।
ਭਾਂਡਾ ਸੋਹਣਾ ਤਿਆਰ ਕਰੀ ਬੈਠੀ ਆ, ਜਿਹੜੀ ਢਿੱਲ ਆ ਇਹ ਤਾਂ ਸੂੰਦੀ ਸਾਂਦੀ ਨੇ ਕਰਮ ਵਾਲੀ ਨੇ ਕੱਢ ਜਾਣਾ।
ਇੰਨੀ ਕੁ ਤਾਂ ਨਾਰਮਲ ਹੀ ਕੱਢ ਜਾਣੀ ਹੈ।
ਠੀਕ ਆ। ਥਣਾਂ ਦੀ ਫੁੱਲ ਗਾਰੰਟੀ ਆ?
ਫੁੱਲ ਜੀ ਫੁੱਲ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਦੋਵਾਂ ਦੀ।
ਬਾਈ ਚੱਕ ਲਓ। ਠੀਕ ਆ, ਥੱਲੋਂ ਨਾ ਬਹਿ ਕੇ ਉੱਠੇ ਕੋਈ ਵੀਰ।
ਮੈਂ ਕਿਹਾ ਮਤਲਬ ਹੀ ਨਹੀਂ ਜੀ।
ਬਾਕੀ ਇਹ ਜਰਸੀ ਚ ਹੀ ਪੈ ਗਈ ਹੈ ਨਾ ਬਾਈ?
ਹਾਂਜੀ, ਇਹ ਜਰਸੀ ਚ।
ਨਿੱਗਰ ਆ, ਵਜਨ ਵਾਲੀ ਆ, ਕੋਈ ਐ ਨਹੀਂ ਬਈ ਛੋਟੀ ਆ ਜਾਂ ਲਿੱਸੀ ਲਾਵੀ ਨਾ ਮੰਨ ਕੇ ਆਵੇ, ਚੰਗੀ ਆ। ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਮਾ ਮੋਟਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ ਤੇ ਮੰਜੇ ਦੇ ਪਾਵਿਆਂ ਵਾਂਗੂ ਖੜੇ ਆ।
ਇੱਧਰ ਆ ਜਾ, ਇੱਧਰ ਆ ਜਾ। ਇਹਨੂੰ ਪਾਸੇ ਕਰ ਯਾਰ ਬਿੰਦੂ।
ਆ ਥੋੜਾ ਜਿਹਾ ਬੱਚਾ ਸਾਈਡ ਤੇ ਕਰ ਦਿਓ ਜੀ। ਤੇ ਜਾਇਜ਼ ਡਿਮਾਂਡ ਇਹਦੀ, ਜਾਇਜ਼ ਜਮਾ ਲੈਣ ਦੇਣ ਵਾਲੀ।
ਇਹਦੀ ਵੀ ਲੈਣ ਦੇਣ ਵਾਲੀ ਬਰਾੜਾ।
ਹਾਂਜੀ।
ਇਹਦਾ ਮੁੱਲ 55 ਹੀ, 53,000 ਦੀ।
53,000 ਦੀ ਹੋ ਜੂ ਮਾੜਾ ਮੋਟਾ?
ਸੋ ਹਾਂ, ਥੋੜਾ ਬਹੁਤਾ ਮਾਣ ਤਾਨ ਹੋ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਇਹਦਾ 55, 53,000 ਦੀ ਵੈੜ ਇਹ ਆਪਾਂ ਦੇ ਦਾਂਗੇ ਜੀ। ਨਗ ਨੰਬਰ ਆ ਗਿਆ ਬਾਈ ਆਪਣਾ 3।
ਹਾਂਜੀ, ਰਹਿੰਦਾ ਇੱਧਰ ਕੋਈ ਨਹੀਂ, ਇੱਥੇ ਵਿਖਾ ਦੇਣੇ।
ਸੂਆ ਕਿੰਨਵਾਂ ਜੀ ਇਹਦਾ?
ਇਹ ਵੀ ਦੂਜਾ ਸੂਆ ਸੂਈ ਵੀ ਹੈ ਜੀ।
ਠੀਕ ਆ ਜੀ।
ਇਹਨੂੰ ਸੂਈ ਨੂੰ ਅੱਜ ਹੋ ਗਿਆ ਜੀ 15 17 ਦਿਨ। ਮਾਲਕਾਂ ਦੇ ਦੱਸਣ।
ਬੱਚਾ ਕੀ ਆ ਜੀ?
ਉਹ ਖੜਾ ਲਾਲ ਬੱਚਾ ਇਹਦਾ ਜੀ।
ਲਾਲ ਬੱਚਾ ਜੀ, ਠੀਕ ਆ ਜੀ। ਕਿੰਨਾ ਨੈਟ ਦੁੱਧ ਤਿਆਰ ਆ?
ਨੈਟ ਦੁੱਧ ਦੇ ਥੱਲੇ ਹੈਗਾ ਜੀ 14 ਤੋਂ 15 ਲੀਟਰ ਹੁਣ।
ਠੀਕ ਆ।
14 ਲੀਟਰ ਦਾ ਚਵਾ ਕੇ ਦੇ ਦਿਆਂਗੇ ਆਪਾਂ ਜਮਾਂ।
ਠੀਕ ਆ, ਥਣਾਂ ਦੀ ਓਕੇ ਆ ਬਿਲਕੁਲ?
ਥਣਾਂ ਦੀ ਬਿਲਕੁਲ ਓਕੇ ਜੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਜੀ, ਬੱਚਾ ਮਗਰ ਮੇਲ ਕਾਫ ਆ, ਬੱਚਾ ਤੁਹਾਡੇ ਸਾਹਮਣੇ ਆ, ਚਾਹੇ 10 ਦਾ ਮੰਨ ਲਓ ਚਾਹੇ 15 ਦਾ ਮੰਨ ਲਓ। ਨੈਟ 14 ਕਿਲੋ ਦੁੱਧ ਦੇ ਲੀਟਰ ਮਾਰ ਕੇ ਆਪਦੇ ਲੈ ਜਾਓ ਬਾਈ ਦੇ ਘਰੇ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ 6 ਚੋ ਲਿਓ। ਰੰਗ ਪ੍ਰਿੰਟ ਹੈ ਨਾ ਬਾਈ ਪੂਰਾ ਚੰਗਾ ਇਹਦਾ।
ਪੂਰਾ ਪੂਰਾ ਚੰਗਾ ਜੀ।
ਸੋਹਣਾ ਮੁੱਠੀ ਵਾਲਾ ਥਣ ਆ, ਬਾਕੀ ਨਿੱਗਰ ਨਰੋਈ ਆ, ਸੰਭੀ ਪਲੀ ਕੋਈ ਆਏ ਨੀਗੀ। ਕਰਮ ਵਾਲੀ ਬਾਈ ਲਿੱਸੀ ਲਾਵੀਂ ਥੋੜਾ ਜਿਹਾ ਬੱਚੇ ਦਾ ਕਰੂਗੀ, ਕਿਉਂਕਿ ਬੱਚਾ ਥੋੜਾ ਜਿਹਾ ਦੂਰ ਬੰਨਿਆ ਵਾ ਸੀਗਾ।
ਆ ਜਾ, ਆ ਜਾ।
ਕੋਈ ਗੱਲ ਨਹੀਂ, ਲੈ ਚੱਲੀ। ਇਹਦੀ ਵੀ ਫਿਰ ਆਫਰ 'ਚ ਹੀ ਦੱਸਦੀ ਬਾਈ ਡਿਮਾਂਡ ਜਮਾ।
ਬਾਈ ਇਹ ਵੀ ਆਫਰ 'ਚ ਹੀ ਹੈ ਜੀ।
ਕਿੰਨਾ ਜੀ?
ਇਹਦਾ ਮੁੱਲ 45 43,000 ਦੀ ਜੀ।
43,000 ਦੀ ਦੇ ਦਾਂਗੇ।
ਹਾਂਜੀ।
ਠੀਕ ਆ, ਮੁੱਲ ਬਾਈ ਕਹਿੰਦਾ 45 ਆ, 43,000 ਦੀ ਦੇ ਦਾਂਗੇ। ਨਗ ਹੋ ਗਏ ਤਿੰਨ, ਛੋਟੇ ਛੋਟੇ ਭਾਈ ਆ। ਅੱਗੇ ਆ ਗਈ ਡੱਬੀ ਵੈੜ ਵੀਰੇ 4 ਨੰਬਰ। ਸਨੱਖ ਪੁਣਾ ਚੈੱਕ ਕਰੋ ਪਹਿਲਾਂ ਵੈੜ ਦਾ ਤੁਸੀਂ, ਐਨ ਟੌਪ ਕੁਆਲਿਟੀ ਵਾਲੀ ਆ।
ਪੂਰੀ ਵਜਨ ਵਾਲੀ ਵਹਿੜ ਆਈ।
ਸੂਆ ਕਿੰਨਵਾਂ ਜੀ?
ਸੂਆ ਇਹ ਦੂਜਾ ਸੂਈ ਵੀ ਆਈ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਬਰਾੜ ਸਾਹਿਬ ਹੋ ਗਿਆ ਮਹੀਨਾ। ਆ ਬੱਚਾ ਇਹਦਾ ਹੀ ਆ ਵੱਡਾ ਖੜਾ ਜਿਹੜਾ।
ਬੱਚਾ ਸੈਂਟਰ 'ਚ ਖੜਾ ਜਿਹੜਾ?
ਹਾਂਜੀ।
ਠੀਕ ਆ, ਬੱਚਾ ਮਗਰ ਮੇਲ ਆ ਗਿਆ ਹਨਾ ਬਾਈ?
ਹਾਂਜੀ।
ਤੇ ਕਿੰਨਾ ਨੈਟ ਦੁੱਧ ਤਿਆਰ ਆ?
ਦੁੱਧ ਇਹਦੇ ਥੱਲੇ ਵੀ ਨੈਟ ਜਿਹੜਾ ਆਪਾਂ ਚਵਾ ਦੇਣਾ ਜੀ 14 ਲੀਟਰ ਆ। 15 16 ਕਹਿ ਕੇ ਉਹ ਅਲੱਗ ਚੀਜ਼ ਆ ਜੀ।
ਠੀਕ ਆ।
ਇਹਨੂੰ 15 ਕਹਿ ਲਓ 16 ਕਹਿ ਲਓ।
ਥਣਾਂ ਦਾ ਵਾਧਾ ਘਾਟਾ ਫੁੱਲ ਗਾਰੰਟੀ ਆ ਜੀ?
ਫੁੱਲ ਗਾਰੰਟੀ, ਫੁੱਲ ਗਾਰੰਟੀ, ਧਾਰ ਦਾ ਵੀ ਨਹੀਂ ਫਰਕ ਹੋਊਗਾ ਜੀ।
ਠੀਕ ਆ, ਨਿੱਗਰ ਨਰੋਈ ਪੂਰੀ ਆ, ਬਰੀਡ ਵਾਈਜ਼ ਵੀ ਪੂਰੀ ਚੰਗੀ ਆ। ਬਾਈ ਦੱਸਦਾ ਕਿ 14 ਤੋਂ 15 ਕਿਲੋ ਇਹਦੇ ਥੱਲੇ ਨੈਟ ਦੁੱਧ ਤਿਆਰ ਆ। ਥੋੜਾ ਜਿਹਾ ਇੱਕ ਪਾਸਾ ਭਾਰਾ ਰੱਖਦੀ ਆ ਇਹ।
ਹਾਂ, ਨਹੀਂ ਭਾਰਾ ਨਹੀਂ, ਖੁਦ ਚੋਣ ਚਾਣ ਵਾਲੀ ਹੋਇਆ।
ਚੋਣ 'ਚ ਹੀ ਹੋਇਆ ਵਾ।
ਉਹ ਹੱਥ ਹਲਕਾ ਜਿਹਾ ਹੈਗਾ, ਪਰ ਧਾਰ ਦਾ ਕਿਸੇ ਦਾ ਵੀ ਨਹੀਂ ਫਰਕ ਆਊਗਾ ਜੀ।
ਧਾਰ ਦਾ ਕਿਸੇ ਦਾ ਵੀ ਨਹੀਂ ਫਰਕ ਹਨਾ। ਬਾਕੀ ਗੁਲਾਬੀ ਥਣ ਆ, ਬਰੀਡ ਬਾਹਲੀ ਚੰਗੀ ਆ ਹਨਾ।
ਹਾਂਜੀ ਹਾਂਜੀ।
14 ਤੋਂ 15 ਕਿਲੋ ਐਡੀ ਵੈੜ ਨੂੰ ਦੁੱਧ ਵੀਰੇ ਕਹਿੰਦਾ ਵੀ ਕੀ ਆ, ਜੇ ਇਹ ਬਰੀਡਾਂ ਨੇ ਨਾ ਦੁੱਧ ਕੱਢਿਆ ਫਿਰ ਕੱਢਣਾ ਵੀ ਕਿਹਨੇ ਆ।
ਇਹਦਾ ਬੱਚੀ
ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੂੜ ਸ਼ਾਂਕ ਭੋਰਾ ਵੀ ਨਹੀਂ, ਛੋਟਾ ਜਿਹਾ ਭਾਅ ਇਹਦਾ, ਜਾਇਜ਼ ਡਿਮਾਂਡ ਜਮਾ।
ਮੁੱਲ ਇਹਦਾ ਵੀ 55 ਜੀ, ਇਹ ਵੀ 52 ਦੀ।
52 ਦੀ ਇਕੱਠੇ ਨਗ ਲੈ ਜੂ ਬਾਈ ਕੋਈ?
ਮਾਨਤਾਨ ਹੋ ਜੂ, ਇਕੱਠਿਆਂ ਚੋਂ ਮਾਨਤਾਨ ਖੁੱਲਾ ਹੋ ਜੂਗਾ ਜੀ।
ਠੀਕ ਆ ਬਾਈ,
ਕੱਲੀ ਕੱਲੀ ਚੋਂ ਫਿਰ ਉਸ ਹਿਸਾਬ ਨਾਲ ਹੋਊ।
ਠੀਕ ਆ ਜੀ। 5 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਵੀ ਦੂਜਾ ਸੂਆ ਸੂਈ ਆ ਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਵੀ ਹੋ ਗਏ ਜੀ 15 ਦਿਨ। ਆਹ ਬੱਚਾ ਇਹਦਾ ਉਰਲਾ ਖੜਾ ਜੀ।
ਉਰਲਾ ਜੀ, ਬੱਚਾ ਜੀ।
ਹਾਂਜੀ, ਬੱਚਾ ਜੀ।
ਠੀਕ ਆ, ਇਹਦੇ ਥੱਲੇ ਕਿੰਨਾ ਨੈਟ ਦੁੱਧ?
ਇਹਦੇ ਥੱਲੇ 18 ਨੈਟ ਤਿਆਰ ਆ ਜੀ। ਇਹਦਾ ਵੀ ਆਪਾਂ 16 ਕਹਿ ਕੇ ਦੇਵਾਂਗੇ।
ਠੀਕ ਆ, ਆਪਾਂ ਘੱਟ ਹੀ ਕਹਿ ਕੇ ਦੇਣਾ।
ਇਹ ਕਈ ਵਾਰੀ ਅਗਲਾ ਕਿਲੋ ਪਿੱਛੇ ਕਿਲੋ ਪਿੱਛੇ ਹੀ ਉੱਠ ਖੜਦਾ ਜੀ ਬੰਦਾ।
ਇਹ ਤਾਂ ਗੱਲ ਹੈਗੀ, ਅਗਲਾ ਕਹਿੰਦਾ ਯਾਰ ਠੰਡ ਦਾ ਟਾਈਮ ਸੀ, ਸਾਡਾ ਗੇੜਾ ਮਰਾਇਆ ਹਨਾ।
ਗੇੜਾ ਮਰਾਤਾ।
ਚਲੋ ਆਪਾਂ ਕਾਹਨੂੰ
ਮੈਂ ਤਾਂ ਹੀ ਕਿਲੋ ਕਿਲੋ ਘੱਟ ਸਾਰਿਆਂ ਦੇ ਕਿਲੋ ਕਿਲੋ 2-2 ਕਿਲੋ ਘੱਟ ਦੱਸੀਦਾ ਜੀ।
ਕਿਸੇ ਨੂੰ ਪਰੇਸ਼ਾਨ ਆਪਾਂ ਕਾਹਨੂੰ ਕਰਨਾ ਵੀਰੇ।
ਕਿਉਂ ਆਉਣਾ ਕਰਨਾ ਵੀ ਔਖਾ ਜੀ ਅੱਜ ਦੇ ਟਾਈਮ 'ਚ।
ਆਉਣਾ ਕਰਨਾ ਔਖਾ, ਅਗਲਾ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਉਂਦਾ ਤੇ ਇੱਥੇ ਕੋਈ ਨਿਬੜੇ ਨਾ ਕੁਛ ਤੇ ਉਹਦਾ ਕੋਈ ਫਾਇਦਾ ਨਹੀਂਗਾ।
ਹਾਂਜੀ।
ਇਹਦੇ ਥੱਲੇ ਦੁੱਧ 18 ਹੋਊਗਾ, ਬਾਈ ਕਹਿੰਦਾ ਤੁਸੀਂ 16 ਮੰਨ ਕੇ ਆ ਜਾਓ, ਯਾਨੀ 16 ਕਿਲੋ ਦੀ ਚਵਾਈ ਕਰਕੇ ਲੈ ਜਾਓ। ਕੱਦ ਕਾਠ ਵੱਡਾ ਹੀ ਆ।
ਭਾਵੇਂ ਚਾਰ ਡੰਗ ਚੋ ਕੇ ਲੈ ਜਾਈ।
ਢਾਂਚਾ ਸੋਹਣਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਦੇ ਭੋਰਾ ਵੀ ਨੀ। ਕੁਆਲਿਟੀ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ, ਸੋਹਣਾ ਕੱਟ ਵਾਲਾ ਹਵਾਨਾ, ਬਾਕੀ ਚੰਗੀਆਂ ਬਹਿੜਾਂ ਵੀਰੇ। ਤੇ 5 ਨੰਬਰ ਦੀ ਡਿਮਾਂਡ ਜੀ।
ਇਹਦਾ ਮੁੱਲ 65,000 ਆ ਜੀ। ਇਹ ਦੇ ਦਾਂਗੇ 62,000 ਦੀ।
ਇਹ ਦੇ ਦਾਂਗੇ 62,000 ਦੀ।
ਹਾਂਜੀ।
ਠੀਕ ਆ ਵੀਰੇ, ਜੇ ਪੰਜੇ ਹੀ ਲੈ ਜੇ ਵੀਰੇ?
ਪੰਜਾਂ 'ਚ ਮਾਣ ਤਾਨ ਖੁੱਲਾ ਕਰ ਦਿਆਂਗੇ ਜੀ।
ਖੁੱਲਾ, ਜੋੜੇ ਤੇ ਵੀ ਖੁੱਲਾ ਹੋ ਜਾਊ।
ਜੋੜੇ ਤੇ ਵੀ ਖੁੱਲਾ ਹੋ ਜੂ, ਜੋੜੇ ਤੇ ਐਂ ਜੋੜਾ ਕੋਈ ਕਰ ਲੂ 100 ਕਿਲੋਮੀਟਰ ਪਹੁੰਚ ਕਰ ਦਿਆਂਗੇ।
ਠੀਕ ਆ, ਜੋੜੇ ਤੇ।
ਉਹ ਕੋਈ ਛੋੜ ਕਰਾ ਲੇ ਤੇ ਚਾਹੇ ਪਹੁੰਚ ਕਰਾ ਲੇ।
ਜਾਂ ਪਹੁੰਚ ਕਰਾ ਲੇ। ਛੋੜ ਹੀ ਹੋ ਗਈ ਬਾਈ, 3000 ਬਣ ਜਾਣਾ 100 ਕਿਲੋਮੀਟਰ ਦਾ।
3000 ਬਣ ਜਾਂਦਾ। ਹਾਂਜੀ।
3000 ਤਾਂ ਅਗਲਾ ਲਊਗਾ ਕੋਈ ਵੀ ਵੀਰ ਗੱਡੀ ਵਾਲਾ ਹੋਇਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।